ਰਹੇ ਹੋ। ਇੱਕ ਵਾਰ ਫਿਰ ਤੋਂ ਤੁਹਾਡਾ ਸਾਡੇ ਚੈਨਲ ਵਿੱਚ ਸਵਾਗਤ ਹੈ। ਤੁਸੀਂ ਜੁੜ ਗਏ ਹੋ ਤੀਰਥ ਵਰਲਡ ਦੇ ਨਾਲ। ਸਭ ਤੋਂ ਪਹਿਲਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਜਿਹੜੇ ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਦੇ ਨੇ ਤੇ ਚੈਨਲ ਨੂੰ ਸਬਸਕ੍ਰਾਈਬ ਕਰਦੇ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਇਸੇ ਤਰ੍ਹਾਂ ਹੀ ਤੁਸੀਂ ਜੁੜੇ ਰਹੋ ਸਾਡੇ ਚੈਨਲ ਨਾਲ, ਪਿਆਰ ਅਦਬ ਦਿੰਦੇ ਰਹੋ ਤੇ ਅਸੀਂ ਵੀ ਤੁਹਾਡੇ ਲਈ ਇੱਕ ਨਵੀਆਂ ਨਵੀਆਂ ਚੀਜ਼ਾਂ ਤੇ ਨਵੀਆਂ ਨਵੀਆਂ ਵੀਡੀਓ ਲੈ ਕੇ ਆਉਂਦੇ ਰਹਾਂਗੇ। ਤੇ ਜਿਹੜੇ ਪੋਜ਼ਿਟਿਵ ਕਮੈਂਟ ਕਰਦੇ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਜਿਹੜੇ ਨੈਗੇਟਿਵ ਕਮੈਂਟ ਕਰਦੇ ਨੇ, ਉਹਨਾਂ ਦਾ ਤਾਂ ਉਦੋਂ ਵੀ ਜ਼ਿਆਦਾ ਬਹੁਤ ਬਹੁਤ ਧੰਨਵਾਦ, ਕਿਉਂਕਿ ਜਿੱਥੇ ਚੰਗਾ ਉੱਥੇ ਮਾੜਾ ਵੀ ਹੁੰਦਾ, ਜਿੱਥੇ ਵਧੀਆ ਉੱਥੇ ਘਟੀਆ ਵੀ ਹੁੰਦਾ। ਇਸੇ ਤਰ੍ਹਾਂ ਬਸ ਜ਼ਿੰਦਗੀ ਚੱਲਦੀ ਰਹਿੰਦੀ ਹੈ। ਜ਼ਿੰਦਗੀ ਦੇ ਦੋ ਪਹਿਲੂ ਨੇ, ਅਗਰ ਇਹ ਦੋ ਪਹਿਲੂ ਨਾ ਹੁੰਦੇ ਤਾਂ ਹੋ ਸਕਦਾ ਤੁਹਾਡੀ ਜ਼ਿੰਦਗੀ ਖੜ੍ਹ ਜਾਂਦੀ ਤੇ ਜੋ ਤੁਹਾਡੀ ਜ਼ਿੰਦਗੀ ਅੱਗੇ ਨਾ ਤੁਰਦੀ। ਅੱਜ ਅਸੀਂ ਕੁਝ ਗੱਲਾਂ ਕਰਾਂਗੇ ਸਾਡੇ ਜੀਵਨ ਬਾਰੇ, ਜੀਵਨ ਦੇ ਸਿਧਾਂਤ ਬਾਰੇ, ਕਿਉਂਕਿ ਜੋ ਇਨਸਾਨ ਦਾ ਜੀਵਨ ਆ ਉਹ ਸਿਰਫ ਇੱਕ ਦਿਨ ਦਾ ਵਾ। ਉਹ ਇਸ ਦਾ ਇੱਕ ਦਿਨ ਦਾ ਕਿਵੇਂ ਆ, ਉਸ ਤੇ ਗੱਲਾਂ ਕਰਾਂਗੇ। ਇੱਕ ਦਿਨ ਦੇ ਵਿੱਚ ਇਨਸਾਨ ਆਪਣੀ ਪੂਰੀ ਜ਼ਿੰਦਗੀ ਕਿਸ ਤਰ੍ਹਾਂ ਬਤੀਤ ਕਰਦਾ, ਉਹ ਵੀ ਤੁਹਾਨੂੰ ਦੱਸਾਂਗੇ। ਆਓ ਇਸ ਵੀਡੀਓ ਦੀ ਸ਼ੁਰੂਆਤ ਕਰਦੇ ਹਾਂ ਤੇ ਆਪਣੇ ਕਮੈਂਟ ਬਾਕਸ ਵਿੱਚ ਵਿਚਾਰ ਜ਼ਰੂਰ ਸਾਂਝੇ ਕਰਿਆ ਕਰੋ। ਕਿਸ ਏਰੀਏ ਤੋਂ ਆ ਜਾਂ ਕਿਸ ਸ਼ਹਿਰ ਤੋਂ ਆ, ਇਹ ਵੀ ਤੁਸੀਂ ਜ਼ਰੂਰ ਦੱਸਿਆ ਕਰੋ ਤੇ ਵਿਚਾਰ ਵੀ ਜ਼ਰੂਰ ਦਿਆ ਕਰੋ, ਤਾਂ ਕਿ ਸਾਨੂੰ ਹੋਰ ਪਤਾ ਲੱਗ ਸਕੇ ਕਿ ਤੁਸੀਂ ਕਿੱਥੋਂ ਤੱਕ ਸਾਡੀ ਵੀਡੀਓ ਦੇਖਦੇ ਹੋ ਤੇ ਕਿੱਥੋਂ ਤੱਕ ਤੁਹਾਡੇ ਤੇ ਅਸਰ ਪੈਂਦਾ। ਹੁਣ ਅਸੀਂ ਇਨਸਾਨ ਦੀ ਗੱਲ ਕਰਦੇ ਹਾਂ। ਵੈਸੇ ਤਾਂ ਇਨਸਾਨ ਦੇ ਕੋਲ ਜਿੰਨੀ ਕੁ ਪਰਮਾਤਮਾ ਨੇ ਮੱਤ ਦਿੱਤੀ ਆ, ਉਹ ਸੋਚਣ ਸਮਝਣ ਵਿੱਚ ਸਮਰੱਥ ਹੈ, ਚੰਗੀ ਮਾੜੀ ਚੀਜ਼ ਬਾਰੇ ਪਛਾਣ ਕਰ ਸਕਦਾ, ਚੰਗੇ ਮਾੜੇ ਨੂੰ ਸਮਝ ਸਕਦਾ ਤੇ ਹਰ ਇੱਕ ਚੀਜ਼ ਵਿੱਚ ਨਿਪੁੰਨ ਆ। ਹਰ ਇੱਕ ਚੀਜ਼ ਦੇ ਬਾਰੇ ਉਹ ਜਾਣ ਸਕਦਾ, ਸਮਝ ਸਕਦਾ, ਉਹਦੇ ਵਿੱਚ ਤਬਦੀਲੀਆਂ ਕਰ ਸਕਦਾ, ਆਪਣੇ ਵਿਚਾਰਾਂ ਨੂੰ ਉਹ ਪ੍ਰਗਟ ਕਰ ਸਕਦਾ। ਇਹ ਸਿਰਫ ਇਨਸਾਨ ਦੇ ਅੰਦਰ ਹੀ ਸ਼ਕਤੀ ਮੌਜੂਦ ਆ। ਦੇਖੋ, ਜੋ ਮਾੜੀਆਂ ਚੀਜ਼ਾਂ ਹੁੰਦੀਆਂ ਨੇ, ਦੋ ਘੜੀ ਜਾਨਵਰ ਵੀ ਉਹਨਾਂ ਤੋਂ ਦੂਰ ਭੱਜਦੇ ਨੇ, ਪਰ ਇਨਸਾਨ ਨੂੰ ਮੱਤ ਵੀ ਹੁੰਦੀ ਆ, ਫਿਰ ਵੀ ਉਹ ਉਹਨਾਂ ਚੀਜ਼ਾਂ ਨੂੰ ਗ੍ਰਹਿਣ ਕਰਦਾ ਵਾ। ਫਿਰ ਵੀ ਉਹਨਾਂ, ਜਿਵੇਂ ਨਸ਼ਾ ਹੋ ਗਿਆ ਜਾਂ ਸ਼ਰਾਬ ਹੋ ਗਈ, ਤੰਬਾਕੂ ਹੋ ਗਈ, ਫਿਰ ਵੀ ਉਹਨਾਂ ਦੇ ਵੱਲ ਇਨਸਾਨ ਦਾ ਰੁਝਾਨ ਜ਼ਿਆਦਾ। ਦੋ ਘੜੀ ਤੁਸੀਂ ਪਸ਼ੂਆਂ ਅੱਗੇ ਚੀਜ਼ ਰੱਖੋਗੇ ਤਾਂ ਉਹ ਵੀ ਮੂੰਹ ਮਾਰ ਕੇ ਪਿੱਛੇ ਹਟ ਜਾਣਗੇ, ਕਿਉਂਕਿ ਉਹਨਾਂ ਨੂੰ ਵੀ ਪਤਾ ਲੱਗ ਜਾਂਦਾ ਕਿ ਇਹ ਚੀਜ਼ ਸਾਡੇ ਸਿਹਤ ਲਈ ਚੰਗੀ ਨਹੀਂ। ਤੇ ਜਿੰਨੇ ਵੀ ਪਰਮਾਤਮਾ ਨੇ ਮੱਤ ਦਿੱਤੀ ਆ, ਉਹ ਸੰਸਾਰ ਤੁਹਾਡੇ ਅੱਗੇ ਪੇਸ਼ ਹੁੰਦੇ ਆ, ਵੀਡੀਓ ਬਣਾਉਂਦੇ ਆ ਤੇ ਲੋਕਾਂ ਦੇ ਕਈ ਨੈਗੇਟਿਵ ਰਿਸਪੌਂਸ ਵੀ ਸੁਣਦੇ ਆ, ਪਰ ਉਹਨਾਂ ਦੀ ਪਰਵਾਹ ਨਹੀਂ ਕਰਦੇ। ਅਗਰ ਤੁਹਾਡੀ ਕੋਈ ਗੱਲ ਸਾਡੇ ਤੱਕ ਪਹੁੰਚਾਉਣਾ ਚਾਹੁੰਦੇ ਹੋ ਤੁਸੀਂ, ਤਾਂ ਕਮੈਂਟ ਬਾਕਸ ਵਿੱਚ ਜ਼ਰੂਰ ਲਿਖਿਆ ਕਰੋ। ਤੇ ਆਓ ਹੁਣ ਆਪਾਂ ਇਸ ਵੀਡੀਓ ਦੇ ਅਗਲੇ ਪੜਾਅ ਵੱਲ ਤੁਰਦੇ ਹਾਂ। ਹੁਣ ਸਾਡਾ ਜੋ ਮੋਟਿਵ ਸੀ ਕਿ ਸਾਡਾ ਜਿਹੜਾ ਜੀਵਨ ਆ ਉਹ ਇੱਕ ਦਿਨ ਦਾ, ਇਸ ਜੀਵਨ ਦਾ ਤੁਸੀਂ ਆਨੰਦ ਮਾਣਿਆ ਕਰੋ, ਇਸ ਜੀਵਨ ਨੂੰ ਇੰਜੋਏ ਕਰਿਆ ਕਰੋ, ਕਿਉਂਕਿ ਹੋ ਸਕਦਾ ਕੱਲ੍ਹ ਸਾਡੇ ਲਈ ਹੋਵੇ ਜਾਂ ਨਾ ਹੋਵੇ, ਇਹ ਇਨਸਾਨ ਦੇ ਹੱਥ ਵਿੱਚ ਨਹੀਂ, ਇਨਸਾਨ ਦੇ ਹੱਥੋਂ ਬਹੁਤ ਬਾਹਰ ਦੀ ਗੱਲ ਹੈ।
ਹੁਣ ਸਾਡਾ ਜੀਵਨ ਇੱਕ ਦਿਨ ਦਾ ਕਿਵੇਂ? ਹੁਣ ਇੱਕ ਮੈਂ ਗੁਰਬਾਣੀ ਦੇ ਜੋ ਪ੍ਰਚਾਰਕ ਨੇ ਉਹਨਾਂ ਤੋਂ ਗੱਲ ਸੁਣੀ ਸੀ ਕਿ ਜਦੋਂ ਇਨਸਾਨ ਕਿਸੇ ਰਿਸ਼ਤੇਦਾਰੀ ਵਿੱਚ ਜਾਂਦਾ, ਉਹ ਉੱਥੇ ਇੱਕ ਦਿਨ ਰਹਿ ਲੂਗਾ, 2 ਦਿਨ ਰਹਿ ਲੂਗਾ, 3 ਦਿਨ ਰਹਿ ਲੂਗਾ, ਪਰ ਸਾਲ, 6 ਮਹੀਨੇ, 2 ਸਾਲ, 3 ਸਾਲ ਮਗਰੋਂ ਉਸ ਨੂੰ ਆਪਣੇ ਘਰ ਦੀ ਯਾਦ ਆਊ। ਉਹ ਕਹੂਗਾ, ਯਾਰ ਮੈਂ ਆਪਣੇ ਘਰ ਵਿੱਚ ਗੇੜਾ ਕੱਢ ਕੇ ਆਵਾਂ, ਆਪਣੇ ਘਰ ਜਾ ਕੇ ਆਵਾਂ, ਜਿੱਥੇ ਮੈਂ ਜੰਮਿਆ ਪਲਿਆ, ਇੰਨਾ ਸਮਾਂ ਬਤੀਤ ਕਰਿਆ, ਮੈਂ ਉੱਥੇ ਜਾਣਾ। ਤੇ ਫਿਰ ਉਹ ਆਪਦੇ ਘਰ ਨੂੰ ਵਾਪਸ ਆਉਂਦਾ। ਇਸੇ ਤਰ੍ਹਾਂ ਜੋ ਸਾਡਾ ਅੰਤਮ ਪੜਾਅ, ਜਿੱਥੇ ਸਾਡੀ ਅੰਤਮ ਯਾਤਰਾ ਖਤਮ ਹੋਣੀ ਆ, ਜਿੱਥੇ ਸਾਡਾ ਸੰਸਕਾਰ ਹੋਣਾ, ਸਾਡੇ ਜੀਵਨ ਨੇ ਤਾਂ ਉਸ ਟਾਈਮ ਪਹਿਲਾਂ ਤਿਆਗ, ਜੀਵਨ ਦਾ ਤਿਆਗ ਹੋਣਾ, ਪਰ ਜਦੋਂ ਸਾਡੇ ਸਰੀਰ ਦੀ ਮਿੱਟੀ ਬਣ ਜਾਣੀ ਆ, ਸਵਾਹ ਬਣ ਜਾਣੀ ਆ, ਉਸ ਟਾਈਮ ਸਾਡਾ ਇਸ ਸੰਸਾਰ ਦੇ ਵਿੱਚੋਂ ਨਾਂ ਨਿਸ਼ਾਨ ਖਤਮ ਹੋ ਜਾਣਾ। ਤੇ ਉਸ ਟਾਈਮ ਤੱਕ ਅਸਲੀ ਘਰ ਸਾਡਾ ਕਿਉਂਕਿ ਉਹ ਬਣਦਾ, ਕਿਉਂਕਿ ਸਾਡਾ ਅੰਤਮ ਪੜਾਅ ਉਹੀ ਹੁੰਦਾ। ਸੋ ਹੁਣ ਜੀਵਨ ਇੱਕ ਦਿਨ ਦਾ ਕਿਵੇਂ ਹੈ? ਜਦੋਂ ਇਨਸਾਨ ਸਵੇਰੇ ਉੱਠਦਾ ਤਾਂ ਸਮਝ ਲਓ ਉਸਦਾ ਜਨਮ ਹੁੰਦਾ, ਕਿਉਂਕਿ ਉਹ ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਹੁੰਦੀ ਆ ਕਿ ਉਹਨੂੰ ਅੱਖਾਂ ਖੋਲ੍ਹਦਾ, ਸਾਰੀ ਰਾਤ ਤੋਂ ਬਾਅਦ ਉਸਦਾ ਮੁੜ ਜੀਵਨ ਹੁੰਦਾ, ਮੁੜ ਸੁਰਜੀਤ ਹੁੰਦਾ, ਉਹਨੂੰ ਜੀਵਨ ਮਿਲਦਾ। ਉਸ ਤੋਂ ਬਾਅਦ ਉਹ ਹੌਲੀ ਹੌਲੀ ਆਪਣੇ ਜਨਮ ਤੋਂ ਲੈ ਕੇ ਬਚਪਨ ਅਵਸਥਾ ਵਿੱਚ ਆਉਂਦਾ। 10 ਕੁ ਵਜੇ ਤੱਕ ਉਹ ਆਪਣੀ ਬਚਪਨ ਦੀ ਅਵਸਥਾ ਵਿੱਚ ਆ ਜਾਂਦਾ। 11 ਕੁ ਵਜੇ ਤੱਕ ਉਹ, 11, 12, 1 ਵਜੇ ਤੱਕ ਉਹ ਆਪਣੇ ਪੂਰੀ ਜਵਾਨੀ 'ਚ ਆ ਜਾਂਦਾ। ਫਿਰ ਉਹ ਆਪਣੇ ਮਨ ਦੀਆਂ ਚੰਚਲਾਵਾਂ ਕਰਦਾ ਵਾ, ਜਾਂ ਕੋਈ ਮਨ ਦੇ ਨਾਲ ਸ਼ਰਾਰਤਾਂ ਕਰਦਾ ਵਾ, ਜਾਂ ਇੱਧਰ ਉੱਧਰ ਜਾਂਦਾ, ਆਪਣੇ ਕੰਮ ਤੇ ਜਾਂਦਾ, ਆਪਣੇ ਕੰਮ ਦੇ ਵਿੱਚ ਰੁੱਝਿਆ ਰਹਿੰਦਾ, ਦਫ਼ਤਰ ਜਾਂਦਾ, ਹਰ ਇੱਕ ਚੀਜ਼ ਕਰਦਾ। ਹੌਲੀ ਹੌਲੀ ਜਦੋਂ ਥੋੜ੍ਹਾ ਜਿਹਾ ਸਮਾਂ ਅੱਗੇ ਨੂੰ ਜਾਂਦਾ, 4-5 ਵੱਜ ਜਾਂਦੇ ਨੇ, ਤਾਂ ਉਹਦੇ ਉੱਪਰ ਬੁਢਾਪਾ ਆਉਣਾ ਸ਼ੁਰੂ ਹੋ ਜਾਂਦਾ, ਕਿਉਂਕਿ ਉਹ ਸਰੀਰਕ ਤੌਰ ਤੇ ਥੱਕ ਜਾਂਦਾ। ਉਸਦੇ ਚਿਹਰੇ ਤੇ ਝੁਰੜੀਆਂ ਆ ਜਾਂਦੀਆਂ ਨੇ, ਸਰੀਰਕ ਤੌਰ ਤੇ ਥੱਕ ਜਾਂਦਾ, ਉਸ ਨੂੰ ਲੱਗਦਾ ਕਿ ਮੈਂ ਬੁੱਢਾ ਹੋ ਗਿਆ, ਕਿਉਂਕਿ ਉਹ ਅਵਸਥਾ ਹੀ ਇੱਦਾਂ ਦੀ ਹੈ, ਇਹਦਾ ਸਮਾਂ ਇੱਦਾਂ ਦਾ ਹੁੰਦਾ 4 ਵਜੇ ਤੋਂ ਬਾਅਦ ਦਾ ਕਿ ਇਨਸਾਨ ਥੱਕ ਜਾਂਦਾ, ਕੰਮਕਾਰ ਕਰਦਾ ਜਾਂ ਇੱਧਰ ਉੱਧਰ ਭੱਜਦਾ ਨੱਠਦਾ ਆਪਣੇ ਰੁਝੇਵਿਆਂ 'ਚ, ਤਾਂ ਉਹ ਥੱਕ ਜਾਂਦਾ, ਤਾਂ ਉਹਨੂੰ ਫਿਰ ਬੁਢਾਪਾ ਮਹਿਸੂਸ ਹੁੰਦਾ, ਥਕਾਵਟ ਮਹਿਸੂਸ ਹੁੰਦੀ ਹੈ, ਕਹਿ ਸਕਦੇ ਹਾਂ ਕਿ ਉਹ ਬੁਢਾਪੇ ਵੱਲ ਦਾਖਲ ਹੋ ਜਾਂਦਾ। ਉਸ ਤੋਂ ਬਾਅਦ ਘਰ ਆ ਕੇ ਜਦੋਂ ਆਪਣੇ ਬੈੱਡ ਤੇ ਸੌਂਦਾ ਤਾਂ ਉਹ ਆਤਮਿਕ ਤੌਰ ਤੇ ਮਰ ਜਾਂਦਾ, ਆਤਮਿਕ ਤੌਰ ਤੇ ਮਰ ਜਾਂਦਾ, ਕਿਉਂਕਿ ਸੁੱਤਾ ਬੰਦਾ ਮਰਿਆ ਸਮਾਨ ਹੁੰਦਾ, ਕਿਉਂਕਿ ਉਸ ਨੂੰ ਨਾ ਤਾਂ ਕੁਛ ਇੱਧਰ ਉੱਧਰ ਸੁਣਾਈ ਦਿੰਦਾ। ਉਸ ਤੋਂ ਬਾਅਦ ਉਹ ਪਰਮਾਤਮਾ ਦੀ ਰਜ਼ਾ ਹੁੰਦੀ ਹੈ ਕਿ ਤੁਹਾਨੂੰ ਦੂਜੇ ਦਿਨ ਜਨਮ ਦੇਣਾ ਜਾਂ ਨਹੀਂ ਦੇਣਾ, ਉਹ ਪਰਮਾਤਮਾ ਦੀ ਰਜ਼ਾ ਹੁੰਦੀ ਹੈ। ਸੋ ਉਸ ਟਾਈਮ ਤੱਕ ਅਸੀਂ ਕਹਿ ਸਕਦੇ ਹਾਂ ਕਿ ਸਾਡਾ ਜੀਵਨ ਸਿਰਫ ਇੱਕ ਦਿਨ ਦਾ। ਤੁਸੀਂ ਜਦੋਂ ਜਿੰਨਾ ਕੁ ਵੀ ਤੁਹਾਨੂੰ ਉਹ ਸਮਾਂ ਮਿਲਿਆ, ਇੰਜੋਏ ਕਰੋ ਉਸ ਵਾਹਿਗੁਰੂ ਅਕਾਲ ਪੁਰਖ।